ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਮਿੱਤਰੋ, ਵਲੌਗ ਕਰਤਾ ਆਪਾਂ ਸ਼ੁਰੂ। ਇੱਧਰ ਫਿਰਦੇ ਆਪਣੇ ਮੁਰਗੇ। ਆਹ ਦੇਖ ਲਓ ਇਹਨਾਂ ਦਾ ਖੁੱਡਾ, ਉੱਤੇ ਨਾ ਕੋਰਾ ਜਿਹਾ ਜੰਮ ਗਿਆ, ਪਤਾ ਨਹੀਂ ਕੀ ਚੱਕਰ ਆ ਇਹ, ਪਤਾ ਨਹੀਂ ਤੇ ਖੁੱਡੇ ਨੂੰ ਠੰਡ ਲੱਗ ਗਈ ਆ, ਸੁੱਕ ਤਾਂ ਸਾਰਾ ਗਿਆ ਵਾ। ਮੈਂ ਜਗਰੂ ਬਾਈ ਨੂੰ ਅੱਜ ਲਾਇਆ ਸੀ ਫੋਨ, ਅੱਜ ਫ੍ਰੀ ਸੀਗਾ। ਮੈਂ ਕਿਹਾ ਵੀ ਮੈਂ ਜਾਣੀ ਦਾ ਵੀ ਮੈਂ ਫ੍ਰੀ ਸੀਗਾ ਤੇ ਮੈਂ ਕਿਹਾ ਕਰ ਲਈਏ ਬਾਈ ਨਾਲ ਕੰਟੈਕਟ, ਵੀ ਜੇ ਤੁਸੀਂ ਵੀ ਵਿਹਲੇ ਆ ਤਾਂ ਆ ਜਾਓ ਤੇ ਇਹਦਾ ਕੰਮ ਚੱਕ ਦਈਏ ਆਪਾਂ, ਛੱਤ ਵਾਲਾ ਵੀ ਤੇ ਬਾਰੀ ਵਾਲਾ ਵੀ। ਬਾਕੀ ਮੈਂ ਇੱਕ ਨਾ ਆਹ ਬਈ ਇੱਥੇ ਚਾਦਰ ਜੀ ਟੋਟਾ ਜਿਹਾ ਮੂਹਰੇ ਲਾ ਕੇ ਦੇਖਦੇ, ਇਹਨਾਂ ਨੂੰ ਦਿਨੇ ਤਾੜ ਦਿਆ ਕਰਾਂਗੇ, ਰਾਤ ਨੂੰ ਤਾਂ ਇਹਨਾਂ ਨੂੰ ਮਾਮਟੀ ਜੀ ਰੱਖਦੇ ਹਾਂ ਆਪਾਂ। ਇੱਕ ਮਿੰਟ ਦੇਖਾਂ, ਇਹ ਨਹੀਂ ਯਾਰ ਛੋਟਾ ਵਾ, ਇੱਧਰ ਵੀ ਨਹੀਂ ਆਉਣਾ, ਇੱਧਰ ਟੇਢਾ ਲੱਗ ਜੂਗਾ ਪਰ ਟੇਢਾ ਦੂਜੂ ਘਟੂਗਾ ਮੁੜ ਕੇ। ਇਹ ਇੱਦਾਂ ਦੇਖ ਗਏ ਲੈ, ਇੱਥੋਂ ਆਏ ਘਟਨਾ ਮੁੜ ਕੇ, ਸੈੱਟ ਨਹੀਂ ਕੰਮ ਜਗਾਡਾ, ਇਹਨੂੰ ਸਾਈਡ 'ਤੇ ਹੀ ਕਰਕੇ। ਇੱਕ ਮਿੰਟ, ਇੱਥੇ ਰੱਖ ਲਗੇ, ਪਿਆ ਰਹਿਣ ਦੇ, ਠੀਕ ਹੈ ਜੀ। ਬਾਕੀ ਹੁਣ ਚੱਲਦੇ ਆ, ਮੁਰਗੇ ਆਪਣੇ ਖਾਈ ਜਾਂਦੇ ਆ ਦਾਣਾ ਪਾਣੀ, 2 ਕੁ ਮਿੰਟ ਹੱਥ ਸੇਕ ਲਗੇ। ਬਾਹਲਾ ਯਾਰ ਪ੍ਰੋਜੈਕਟ ਨਾ, ਠੰਡ ਨਾ ਹਵਾ ਵਾਲੀ ਮਾੜੀ ਆ, ਧੁੰਦ ਤਾਂ ਨਹੀਂ ਪੈਂਦੀ ਪਰ ਹਵਾ ਵਾਲੀ ਮਾੜੀ ਥੋੜ੍ਹੀ ਜਿਹੀ। ਅੱਗ ਗਾਂਹ ਕਰ ਦਈਏ। ਓ ਹੋ ਹੋ ਹੋ, ਕੰਮ ਦੇ ਨਾਲ ਨਾਲ ਨਾ ਵੀਡੀਓ ਦੇ ਨਾਲ ਬਾਈ ਘਰ ਦੇ ਕੰਮ ਵੀ ਕਰਨੇ ਪੈਂਦੇ ਆ। ਦੇਖ ਲਓ, ਵਿੱਚ ਹੀ ਅੱਗ ਮਚਾਓ, ਹੱਥ ਸੇਕੋ, ਪਾਣੀ ਗਰਮ ਕਰੋ, ਉੱਪਰ ਪਤੀਲਾ ਧਰਿਆ। ਜਿਹੜੇ ਜਿਹੜੇ ਬਈ ਹਜੇ ਵੀ ਪਾਣੀ ਪਤੀਲੇ 'ਚ ਗਰਮ ਕਰਦੇ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ ਜੀ। ਚੁੱਲ੍ਹੇ 'ਤੇ ਆ ਲਓ, ਚਲੋ ਉੱਪਰ ਚਲੇ ਗਏ। ਤੇ ਬਾਬਾ ਕਰਕੇ ਬੱਚਾ ਬੁੱਚਾ ਕੋਈ ਮਰਿਆ ਨਾ ਹੋਵੇ ਆਪਣਾ ਖੁੱਡੇ ਦੇ ਵਿੱਚ। ਹੋ ਪੰਗਾ ਚਾਬੀਆਂ ਚੱਕਦੇ ਆ, ਲੋਕ ਖੋਲਦੇ ਆ। ਇੱਕ ਦੋ ਬੱਚੇ ਇਹ ਮਰ ਗਏ ਹੂੰ। ਟੂਪ ਆਪਣੀ ਖਤਮ ਤਾਂ ਨਹੀਂ ਹੋ ਗਈ? ਹੈਗੀ ਆ, ਹੈਗੀ ਆ। ਵਾਹਿਗੁਰੂ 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 ਵਾਹਿਗੁਰੂ, ਬਾਬਾ ਕਰਦੀ ਮੇਰਾ, ਬਚੇ ਹੋਣ ਸਾਰੇ, ਠੀਕ ਠਾਕ ਹੋਣ। ਇਹ ਆ ਰੱਖ ਲਿਆ ਜਿੰਦਾ ਤੇ ਆਹ ਖੋਲ ਲਿਆ ਕੁੰਡਾ। ਉਹ ਥੋਡੀ ਹੋ ਗਿਆ ਨਾ ਉਹੀ ਕੰਮ ਮੈਂ ਪਹਿਲਾਂ ਹੀ ਕਿਹਾ ਸੀ। ਜਾ ਯਾਰ, ਇਹ ਕਿਹੜਾ ਵਿਚਾਰਾ, ਓ ਹੋ ਹੋ ਹੋ। ਬਾਕੀ ਠੀਕ ਆ ਸਾਰੇ। ਆਹ ਪੱਠੀ ਬਣ ਗਈ ਲੱਗਦਾ ਯਾਰ, ਆਹ ਇਹਦੇ ਨਾਲ ਬੈਠੀ ਇੱਥੇ ਹਲਦੀ ਆਰਾਮ ਨਾਲ। ਅੱਜ ਇਹਨਾਂ ਨੂੰ ਸਾਰਿਆਂ ਨੂੰ ਨਾ ਧੁੱਪੇ ਪਾਉਂਦੇ ਆ, ਧੁੱਪੇ ਧੁੱਪ ਲੱਗ ਜੂਗੀ ਇਹਨਾਂ ਨੂੰ। ਆਹ ਵੀ ਬੱਚਾ ਵਾ ਵੱਡਾ ਹੋ ਗਿਆ ਲੈ। ਆਹ ਕਿਵੇਂ ਤੇਰੀ ਅੱਖ ਠੀਕ ਆ ਓਏ?
ਆਹ ਆਪਣਾ ਟੌਰੀ ਵਾਲਾ ਇੰਨਾ ਬਰੀਕ ਯਾਰ, ਫੇਰ ਅੱਛਾ ਹੱਡੀ ਨਿਕਲਿਆ ਜਾ ਯਾਰ, ਔਖਾ ਯਾਰ ਬਾਈ ਯਾਰ, ਕੰਮ ਕਰ ਗਏ ਕਿ ਇਹਨਾਂ ਨੂੰ ਸਾਂਭ ਗਏ, ਔਖਾ ਇਹਨਾਂ ਦਾ। ਇੱਕ ਹੋ ਬੈਠਾ ਪਤਾ ਨਹੀਂ ਕਿਹੜਾ ਉਹ, ਅੱਛਾ ਉਹ ਬਗਲ ਡੰਡੇ ਵਾਲਾ। ਬਾਹਲਾ ਬੁਰਾ ਹਾਲ ਆ ਯਾਰ ਇਹ ਬਿਮਾਰੀ ਦਾ ਨਾ, ਅੱਖਾਂ ਵਾਲੀ ਦਾ। ਆਹੀ ਰਹਿ ਗਏ ਬੱਚੇ ਆਪਣੇ ਕੋਲ ਸਾਰੇ। ਇਹਦੀ ਵੀ ਇੱਕ ਅੱਖ ਹੋਈ ਪਈ ਆ ਲੈ, ਉਹਦੇ ਬੰਦ ਆ ਸਾਰਾ। ਇਹ ਟੂਪ ਪਾਉਂਦੇ ਨੇ, ਧੁੱਪੇ ਕੱਢਦਾ ਮੈਂ। ਹਾਂ ਕੀ ਆ, ਕੱਢਦਾ ਭਰਾਵਾ, ਕੱਢਦਾ ਤੁਹਾਨੂੰ ਬਾਹਰ। ਰੁਕ ਜਾਓ ਰੁਕ ਜਾਓ ਰੁਕ ਜਾਓ ਰੁਕ ਜਾਓ ਰੁਕ ਜਾਓ ਭਰਾਵੋ, ਰੁਕ ਜਾਓ। ਇੱਕ ਆ ਬੈਠਾ ਇੱਧਰ ਸੁਸਤ ਜਿਹਾ। ਔਖਾ ਯਾਰ, ਮੈਨੂੰ ਲੱਗਦਾ ਵੀ ਹਜੇ ਇੱਕ ਦੋ ਹੋਰ ਮਰਨਗੇ ਲੱਗਦਾ। ਬਾਹਲਾ ਕੰਮ ਕਰੜਾ ਯਾਰ। ਜਾ ਯਾਰ ਦਿੰਨੇ ਭਰਾਵਾ ਤੁਹਾਨੂੰ ਛੋਲੇ। ਐਂ ਬਈ ਯਾਰ ਮਨ ਟੁੱਟਦਾ, ਦੇਖ ਲਓ ਤੁਹਾਡੇ ਸਾਹਮਣੇ। ਅੱਖਾਂ ਵਾਲੀ ਬਿਮਾਰੀ ਪਤਾ ਨਹੀਂ ਜ਼ਹਿਮਤ ਜੀ ਕਿੱਥੋਂ ਆ ਗਈ ਯਾਰ। ਬਾਹਲਾ ਯਾਰ ਕਿੱਥੇ ਦੇ ਦਾਣੇ ਸਿੱਟਣੇ ਪੈਂਦੇ ਹੁੰਦੇ ਸਿਆਲਾਂ 'ਚ। ਇੱਕ ਬੱਚੇ ਲੇਟ ਕਢਾਏ ਆ, ਇਹ ਵੀ ਚੱਕਰ ਪੈ ਗਿਆ। ਇਹ ਜਦੋਂ ਦੇ ਆਪਾਂ ਬਾਈ ਕੁਲਦੀਪ ਤੋਂ ਲੈ ਕੇ ਆਏ ਨਾ ਬੱਚੇ, ਉਹ ਤਾਂ ਮੈਂ ਨਹੀਂ ਯਾਰ, ਆਪਾਂ ਇੰਨਾ ਟਾਈਮ ਹੋ ਗਿਆ ਮੈਨੂੰ ਕਬੂਤਰ ਰੱਖੇ ਨੂੰ ਹਨਾ, ਅੱਖਾਂ ਉੱਖਾਂ ਜਿਵੇਂ ਊਂ ਕੁੱਟ ਕੇ ਕਿਸੇ ਨੇ ਕਰਤੀ, ਗੁਲਾਬ ਜਲ ਇੱਕ ਵਾਰੀ ਪਾਉਣਾ, ਓਕੇ ਯਾਰ ਰਿਪੋਰਟਾਂ ਸਹੀ ਹੋ ਜਾਣਾ। ਜਦੋਂ ਦਾ ਹਨਾ ਇੱਕ ਵਾਲਾ ਆਇਆ ਨਾ ਅੱਖ ਵਾਲਾ ਵਾਇਰਸ ਆ ਬੜਾ ਯਾਰ, ਇਹਨੇ ਤਾਂ ਸਾਰੇ ਬੱਚਿਆਂ ਦੀ ਤੁਹਾਡੇ ਸਾਹਮਣੇ ਆ, ਵੇਖ ਲਓ ਕੀ ਕੁਛ ਕਰਕੇ ਰੱਖਤਾ। ਇੱਧਰ ਵੀ ਚੱਲ ਗਏ। ਆਹ ਤਾਂ ਜਿਹੜਾ ਮਰ ਗਿਆ ਵਿਚਾਰਾ ਮਰ ਗਿਆ, ਚਾਬੀ ਚੱਕ ਗਏ। ਆ ਜਾ ਇੱਧਰ ਆਪਣੇ ਵੱਡੇ ਕਬੂਤਰ ਇਹ ਵੀ ਦੇਖ ਲੈਂਦੇ ਆ। ਲਓ ਬਾਈ, ਆਹ ਤਾਂ ਕਬੂਤਰ ਇੱਧਰ ਸਾਰੇ ਠੀਕ ਠਾਕ ਆ। ਇਹਨਾਂ ਨੂੰ ਤਾਂ ਇਕੱਲੇ ਦਾਣੇ ਛੱਟਣੇ ਪੈਂਦੇ ਆ, ਬਾਕੀ ਓਕੇ ਆ ਕੰਮ ਇਹਨਾਂ ਦਾ। ਇਹਨਾਂ ਨੂੰ ਤਾਂ ਆਪਦੇ ਹਾਲਾਤ ਤੇ ਛੱਡ ਦਿੰਨੇ ਆ ਆਪਾਂ। ਓਏ ਇੱਧਰ ਅੱਖ ਦਿਖਾ। ਬਸ ਸਹੀ ਆ ਸਹੀ ਆ ਸਹੀ ਆ, ਵਾਹਿਗੁਰੂ। ਇਹ ਖੂੰਜੇ ਤਾਂ ਨਹੀਂ ਇੱਧਰ ਵੀ ਕੋਈ ਲਾਸ਼ ਲੂਸ਼ ਪਈ ਹੋਰ ਨਾ ਕਿਤੇ। ਇਹ ਤਾਂ ਬਾਈ ਲਾ ਦਿੰਨੇ ਯਾਰ ਕੁੰਡਾ। ਆਇਓ ਹੁਣ ਤੁਹਾਨੂੰ ਨਾ ਅੱਜ ਤੁਹਾਨੂੰ ਥੱਲੇ ਡੋਲੀ 'ਚ ਵੀ ਦਿਖਾਉਣਾ ਆ ਕਬੂਤਰੀਆਂ। ਧੁੱਪੇ ਨਾ ਬਾਈ ਹਜੇ ਇਹਨਾਂ ਨੂੰ ਆਪਾਂ ਨਹੀਂ ਕੱਢਦੇ ਯਾਰ, ਰੁੱਕ ਕੇ ਕੱਢਾਂਗੇ। ਪਤਾ ਕਿਉਂ? ਕਿਉਂਕਿ ਹਵਾ ਚੱਲਦੀ ਆ, ਦੇਖ ਲਓ ਝਾਲਰ ਉਹ ਹਿਲਦੀ ਹੈ ਨਾ ਹਵਾ ਦਾ, ਉਦੋਂ ਵੀ ਔਖਾ ਵਾ। ਐਵੇਂ ਕੋਈ ਛੋਟੇ ਬੱਚੇ ਬਿਮਾਰ ਮੂਰ ਹੋ ਜਾਣਗੇ, ਹਵਾ ਫਿਰ ਗਈ ਨਾ, ਜਵਾਕਾਂ ਵਾਲਾ ਕੰਮ ਹੀ ਆ ਬਈ ਇਹਨਾਂ ਦਾ ਵੀ। ਤਾਂ ਕਰਕੇ ਆਪਾਂ ਇਹ ਬੱਚੇ ਆਪਾਂ ਨਹੀਂ ਕੱਢਦੇ, ਅੰਦਰ ਹੀ ਇਹਨਾਂ ਨੂੰ ਦਾਣਾ ਪਾਣੀ ਰੱਖ ਦਿੰਦੇ ਆ, ਟੂਪ ਇਹਨਾਂ ਦੇ ਦਿੰਦੇ ਆ ਪਾ ਤੇ ਠੀਕ ਹੋ ਜਾਣਗੇ। ਠੀਕ ਹੈ ਜੀ। ਤੇ ਬਾਕੀ ਤੁਸੀਂ ਦੁਆ ਕਰਿਓ ਬਾਈ ਬਣੇ ਯਾਰ ਵੀ ਅਰਦਾਸ ਵੀ ਆਪਣੇ ਇਹ ਬਚ ਜਾਣ ਜਿੰਨੇ ਵੀ ਆਪਣੇ ਕੋਲੇ ਰਹਿ ਗਏ ਆ ਹੁਣ ਸਾਰੇ, ਜਿਹੜੇ 8-10 ਬੱਚੇ 15 ਕੁ ਹੋਣਗੇ। ਚੱਲ ਦੇਖ ਲਓ ਸਾਰੇ ਗਏ ਆ। ਇਹ 'ਚ ਦੋ ਤਾਂ ਵੱਡੇ ਹੀ, ਇੱਕ ਸ਼ਾਖ ਆਪਣਾ ਤੇ ਇੱਕ ਆਪਣਾ ਹਲਦੀਰਾਮ, ਇਹ ਦੋਨੇ ਛਤਰੀ ਵਾਲੇ ਆ। ਬਾਕੀ ਜਿਹੜੇ ਪਹਿਲਾਂ ਵਾਲੇ 10 ਪੱਠੇ ਸੀਗੇ ਉਹਨਾਂ 'ਚੋਂ ਵੀ ਘੱਟੋ ਘੱਟ ਇੱਕ ਦੋ ਉਹਨਾਂ 'ਚੋਂ ਵੀ ਮਰ ਗਏ ਹਨਾ, 8 ਕੁ ਹੋਰ ਰਹਿ ਗਏ ਤੇ 5-7 ਦੂਜਿਆਂ 'ਚੋਂ ਆ, 20 ਕੁ ਮਸਾਂ ਹੀ ਯਾਰ, ਮਸਾਂ ਔਖਾ ਯਾਰ ਬਾਹਲਾ ਯਾਰ ਕੰਮ ਕਰੜਾ। ਸ਼ਾਖ ਠੀਕ ਆ, ਹਾਂ ਇਹ ਤਾਂ ਠੀਕ ਆ ਯਾਰ। ਆਹ ਦੇ ਬੈਠਾ ਥੱਲੇ, ਉਹਦੇ ਸਾਹਮਣੇ ਚਿੱਟਾ ਜਿਹਾ। ਹਾਂ ਦਿਨਾ ਪੁੱਤ ਤੁਹਾਨੂੰ ਆਹ ਹੁਣ ਤਾਂ ਦਾਣੇ ਦਾ ਖਾਂਦੇ ਸੀ ਤੇ ਸਿਹਤ ਠੀਕ ਆ। ਆਹ ਪਤਾ ਨਹੀਂ ਯਾਰ ਟੌਰੀ ਵਾਲਾ ਮੈਨੂੰ ਸਮਝ ਨਹੀਂ ਆਉਂਦੀ, ਬੇਵਕੂਫ ਜਿਹਾ ਕਿੰਨਾ ਬੌਣਾ ਹੋਇਆ ਪਿਆ ਯਾਰ। ਦਾਣੇ ਦੂਣੇ ਵਧੀਆ ਖਾਂਦਾ ਸੀਗਾ, ਮੈਂ ਇਹਨੂੰ ਤੰਦਰੁਸਤ ਛੱਡ ਕੇ ਗਿਆ। ਆਹ ਬੱਚਾ ਠੀਕ ਆ ਹਜੇ, ਆਹ ਦੇਖ ਲਓ ਲੈ, ਆਹ ਹੱਡੀ ਸੀ ਇਹਦੀ, ਅੱਖਾਂ ਵੀ ਠੀਕ ਆ ਇਹਦੀਆਂ ਤਾਂ। ਆਹ ਇੱਧਰੋਂ ਕੁੱਟੀ ਲੱਗਦੀ ਅੱਖ ਕਿਸੇ ਨੇ ਲਾਲ ਕੀਤੀ ਪਈ ਆ ਦੇ। ਆਹ ਵੀ ਠੀਕ ਆ ਬੱਚਾ ਲੈ, ਆਹ ਵੀ ਠੀਕ ਆ। ਆਹਾ ਤੂੰ ਬਰੀਕੀ ਏ, ਚੱਲ ਤੈਨੂੰ ਛੋਲੇ ਦੇ ਦਿੰਦਾ ਮੈਂ ਅੱਜ, ਕੋਈ ਨਹੀਂ। ਆ ਲੈ ਬਹਿ ਜਾ ਇੱਥੇ। ਆਹ ਵੀ ਬੱਚਾ ਮਰੂਗਾ ਲੱਗਦਾ ਯਾਰ, ਪੂਛ ਡੰਡੇ ਵਾਲਾ। ਬਾਕੀ ਉਹ ਸ਼ਾਖਾ ਠੀਕ ਕਰਤਾ ਸੀ ਘੰਡ ਵਾਲਾ। ਲਓ ਬਈ ਓਏ ਥੱਲੇ ਆ ਗਏ ਆਪਾਂ। ਇਹ ਆਹ ਦੇਖੋ ਆਪਣੀਆਂ ਕਬੂਤਰੀਆਂ, ਆਹ ਦੇਖ ਲਓ ਬਿੱਠਾ ਬੁੱਠਾ ਸਹੀ ਮਾਰਦੀਆਂ ਨਾ, ਓਕੇ ਰਿਪੋਰਟਾਂ ਲੈ। ਚਲੋ ਵਾਹਿਗੁਰੂ ਕਿਰਪਾ ਨਾਲ ਇਹ ਵੱਡੇ ਜਾਨਵਰ ਠੀਕ ਆ ਯਾਰ। ਬਾਕੀ ਤੁਹਾਨੂੰ ਅਗਲਾ ਖਾਨਾ ਦਿਖਾਉਂਦੇ ਆ। ਇਹ ਆਹ ਲਓ ਟਰੇ ਛੱਡ ਦਿਓ ਜੀ, ਟਰੇ ਛੱਡ ਦਿਓ। ਆਹ ਲਓ ਬਾਈ, ਇੱਧਰ ਵੀ ਕਬੂਤਰੀਆਂ ਠੀਕ ਠਾਕ ਆ, ਓਕੇ ਆ, ਮਹਾਰਾਜ ਦੀ ਕਿਰਪਾ ਫੁੱਲ ਆ। ਠੀਕ ਆ ਜੀ, ਓਕੇ। ਆਹ ਲਓ, ਉਸ ਤੋਂ ਬਾਅਦ ਆ ਜਾਓ ਅਖੀਰਲੇ ਖਾਨੇ ਦੇ ਵਿੱਚ। ਆਹ ਲਓ ਇੱਥੇ ਚਾਰ ਹੀ ਆ, ਜਿਹਨਾਂ ਦੀਆਂ ਅੱਖਾਂ ਖਰਾਬ ਸੀਗੀਆਂ ਇਹ ਵੀ ਠੀਕ ਹੋ ਗਈਆਂ ਤੁਹਾਡੇ ਸਾਹਮਣੇ ਆ ਲੈ। ਠੀਕ ਹੈ ਜੀ, ਓਕੇ ਬਾਈ। ਇਹ ਤੁਹਾਨੂੰ ਹੁਣ ਦਿਖਾ ਤਾ। ਹੁਣ ਆਪਾਂ ਤਾਂ ਲੈ ਕੇ ਚੱਲਦੇ ਹਾਂ ਛੋਲੇ। ਆਦੇ ਪਏ ਨਲਕੀ ਤਾਂ ਹੀ ਆ। ਦਾਣੇ ਪਾਵਾਂਗੇ 11-12 ਵਜੇ, ਰੁੱਕ ਕੇ ਪਾਵਾਂਗੇ ਹਜੇ ਯਾਰ, ਠੀਕ ਹੈ ਜੀ। ਤੇ ਬਾਕੀ ਨਾ ਕਮੈਂਟਾਂ ਦੇ ਜਵਾਬ ਤੁਹਾਨੂੰ ਮੈਂ ਇੱਕ ਵੀਡੀਓ ਨਾ ਕਮੈਂਟਾਂ ਦੀ ਬਣਾਉਂਗਾ, ਠੀਕ ਹੈ ਬਾਈ, ਉਹ ਤੁਹਾਡੇ ਨਾਲ ਮੈਂ ਕਰਦਾ ਗੱਲ। ਇੱਕ ਬਾਈ ਦਾ ਮੈਂ ਕਮੈਂਟ ਪੜ੍ਹਿਆ ਸੀ, ਉਹ ਕਹਿੰਦਾ ਮੈਂ ਜੋਬ ਕਰਦਾ ਤੇ ਕਬੂਤਰ ਆਪਦੇ ਕੋਲੇ ਤੁਸੀਂ ਰੱਖ ਸਕਦੇ ਆ। ਤੇ ਉਹ ਬਾਈ ਨੂੰ ਨਾ ਮੈਂ ਨੰਬਰ ਤਾਂ ਆਪਦਾ ਕਰਤਾ ਵਾ ਸੈਂਡ, ਉਹ ਕਮੈਂਟ ਦਾ ਹੀ ਰਿਪਲਾਈ ਦੇਤਾ ਮੈਂ, ਤੇ ਬਾਈ ਨੇ ਕੰਟੈਕਟ ਜੇ ਕੀਤਾ ਹੋਇਆ ਤਾਂ ਦੱਸ ਦੇਣਗੇ ਆਪਾਂ ਨੂੰ, ਹਨਾ, ਜਿਵੇਂ ਵੀ ਆ। ਬਾਕੀ ਯਾਰ ਬਾਈ ਹਨਾ ਤੈਨੂੰ ਮੈਂ ਦੱਸਾਂ, ਆਪਣੇ ਨਾ ਆਈ ਵੀ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਬਿਮਾਰੀ ਅੱਖਾਂ ਵਾਲੀ ਹਨਾ, ਐਵੇਂ ਯਾਰ ਤੇਰਾ ਵੀ ਨੁਕਸਾਨ ਹੋ ਜੇ ਕੋਈ ਫਾਇਦਾ ਨਹੀਂ ਗਾ ਫਿਰ, ਤਾਂ ਕਰਕੇ ਵੀ ਹਜੇ ਤੂੰ ਰੁਕ ਜਾ, ਕੋਈ ਨਹੀਂ ਕਬੂਤਰ ਤੇਰੇ ਰੱਖਣਾ ਕੋਈ ਚੱਕਰ, ਜਦੋਂ ਮਰਜ਼ੀ ਲੈ ਜੀ ਯਾਰ ਬਾਈ, ਦਾਣਿਆਂ ਦੀ ਕਿਹੜੀ ਗੱਲ ਹਨਾ।
ਤੇ ਕਬੂਤਰ ਤੇਰੇ ਸਾਂਭ ਲਾਂਗੇ। ਬਾਕੀ ਇਹ ਜ਼ਰੂਰ ਅਸੀਂ ਬਾਜ਼ੀਆਂ ਬੂਜੀਆਂ ਛੱਡਦਾ ਤੂੰ ਯਾਰ, ਠੀਕ ਹੈ ਬਾਈ, ਸਾਰਾ ਕੁਝ ਦੱਸੀ। ਬਾਕੀ ਯਾਰ ਤੂੰ ਐਂ ਕਰੀ, ਸਾਰਿਆਂ ਨਾਲੋਂ ਵਧੀਆ ਨਾ ਬਾਈ ਇੰਸਟਾਗ੍ਰਾਮ 'ਤੇ ਤੂੰ ਗੱਲ ਕਰ ਲਈ, Prabh Dhaliwal ਗਰੁੱਪ ਦੇ ਨਾਂ 'ਤੇ ਆਪਣੀ ਇੰਸਟਾਗ੍ਰਾਮ ਦੀ ID ਆ, ਉਹ 'ਤੇ ਜਾ ਕੇ ਨਾਲੇ ਤਾਂ ਆਪਾਂ ਨੂੰ ਫੋਲੋ ਕਰ ਲਈ ਤੇ ਨਾਲੇ ਆਪਣੇ ਨਾਲ ਕਮੈਂਟ ਕਰਕੇ ਗੱਲਬਾਤ ਕਰ ਲਈ ਜਿਹੜੀ ਵੀ ਕਰਨੀ, ਠੀਕ ਆ ਜੀ। ਓਕੇ ਰਿਪੋਰਟਾਂ ਬਾਈ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਦੇ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ। ਵੀਡੀਓ ਕਿੱਦਾਂ ਲੱਗੀ? ਬਾਏ ਮਿੱਤਰੋ।